ਕਿਉਂ ਮੰਨਦਾ ਤੂੰ? ਮੰਗੀ ਜਾਂਦੇ 26 ਐਸਾਈ ਕੱਢ ਪੰਡਤ ਜੀ। ਇੱਕ ਚ ਨਿਮੇੜਾਂਗੇ।
ਇਹ ਦੋ ਛੇਲੇ ਆ?
ਦੋਏ ਛੇਲੇ ਨੇ ਜੀ, ਆਹ ਆਂਡੂ ਹੈ, ਉਹ ਖੱਸੀ ਹੈ, ਵਧੀਆ ਨਸਲ ਹੈ। ਇੱਕ ਤੈਨੂੰ ਛੋਟਾ ਦਵਾ ਦੇਣਾ ਬਸ, ਨਿੱਕਾ ਜਿਹਾ ਸਰ ਗਿਆ ਆਪਣਾ।
ਇੱਕ ਮਿੰਟ ਰਾਜੂ, ਪੈਸੇ ਤਾਂ ਗਿਣ ਲਈਏ, ਕਿਤੇ ਬਾਅਦ ਚ ਪੰਗਾ ਛਿੜ ਜੇ ਆਪਾਂ ਸੌਦਾ ਕਰਦੇ ਰਾਜੂ।
ਉਹ ਪੈਸੇ ਪੰਡਤਾਂ ਦੇ ਕਦੇ ਨਹੀਂ ਮੁੱਕਦੇ, ਸ਼ਰਮੇ ਲੋਕੋ ਤੁਸੀਂ।
ਉਹ ਨਹੀਂ ਬਾਬਾ, ਆਪਾਂ ਇੱਕ ਮਿੰਟ ਦੇਖ ਲਈਏ ਪਹਿਲਾਂ ਕਿੰਨੇ ਇੱਕ।
ਗੋਹ ਖਾਤਿਆਂ ਖੁੱਤਿਆਂ ਚ ਹੁੰਦੇ ਨੇ ਤੁਹਾਡੇ ਤਾਂ ਮੋਬਾਈਲਾਂ 'ਚ, ਕਹਿੰਦੇ ਬੜਾ ਲੈਂਦੇ ਨਹੀਂ।
ਗੂਗਲ ਪੇ ਕਰਦਾ ਮੈਨੂੰ ਕੋਈ ਨਹੀਂ।
ਆ ਗੂਗਲ ਕਰਦੇ ਨੇ ਕਿਵੇਂ ਹੁੰਦੇ ਨੇ। ਕਰਾਉਣੇ ਆ YouTube ਮਾਨ ਜੀ, ਕਿੱਥੋਂ ਆ ਗਏ ਹੋ ਕੇ ਬੜੇ ਸ਼ੈਤਾਨ ਜੀ। ਸਭ ਨੇ ਖੋਲਤੀ ਚੈਨਲਾਂ ਦੀ ਦੁਕਾਨ ਜੀ।
ਹਾਂ ਨੰਬਰਦਾਰ।
ਇਕੱਠਾ ਹੋ ਗਿਆ ਸਾਰਾ ਜਹਾਨ ਜੀ।
ਉਹ ਵੀ ਲੈਣਾ ਲੈ ਲਾ, ਕੱਲਾ ਲੈ ਲਾ।
ਕੱਲਾ ਰਾਜੂ ਉਹ ਕਹਿੰਦਾ ਰਹਿਣ ਦੇ।
ਕਿਹੜਾ?
ਉਹ ਜਿਹੜਾ ਵੱਡਾ।
ਹਾਂ, ਕੱਲੇ ਦਾ ਦੱਸ ਭਾਈ ਕੀ ਮੰਗਦਾ?
ਕੱਲੇ ਦਾ 11।
ਕੱਲੇ ਦਾ ਗਿਆ ਤੇਰਾ ਸਾਈ ਕੱਢ।
ਹੈ ਜਿਹੜਾ ਛੋਟਾ ਹੈ।
ਜਿਹੜਾ ਉਹ ਦੇਖ ਲੈ ਫਿਰ, ਜਿਹੜਾ ਤੂੰ ਕਹਿੰਦਾ ਤਾ, ਉਹ ਦੇਖ।
ਆਹ ਦੇਖ ਮੇਮਨਾ।
ਆਹਾ, ਇਹਨੂੰ ਵੀ ਫਿਰ ਕਹਿ ਰਹੇ ਦੋਵਾਂ ਦੀ ਲੈਣ ਦੇ।
ਹਾਂ, ਫਿਰ ਦੋਵਾਂ ਦੀ ਕਰ ਯਾਰ, ਹਿਸਾਬ ਨਾਲ ਮੰਗੀ ਜਾਂਦੇ 26।
ਦੋਹਾਂ ਦੀ ਕਰ ਲੋ।
ਚਲੋ ਜੀ, ਕਰੋ ਗੱਲ।
ਲੈ ਉਰਾਂ ਕਰ, ਕੋਈ 26 ਨਹੀਂ, ਕੋਈ 25 ਨਹੀਂ, ਉਰਾਂ ਕਰ ਹੱਥ। ਮਾਲਕ ਕਿਹੜਾ ਤੁਹਾਡੇ ਚੋਂ?
ਅਸੀਂ ਮਾਲਕ ਹੀ ਬਸ।
ਤੂੰ ਮਾਲਕ ਹੈ ਕਿਹੜਾ ਬਾਈ? ਕਿਤੇ ਕਹਿੰਦੇ ਘਾਟਾ ਵਾਧਾ ਹੈ।
ਉਹ ਕੋਈ ਚੱਕਰ ਹੀ ਨਹੀਂ।
ਰਾਇ ਕਰਕੇ ਆਏ ਹੋ?
ਹਾਂ ਹਾਂ।
ਹੱਥ ਕਰ ਫਿਰ ਉਰਾਂ।
ਲੈ।
ਇਹ ਦੋਵੇਂ 16,000 ਦੇ ਦਿੰਨੇ।
ਹੁਣ 16।
ਹੋਰ ਫਿਰ ਕੀ ਹੈ? ਫਿਰ 26 ਦੇ ਵੀ ਨਹੀਂ ਹੈਗੇ ਨਾ। ਹੋ ਫਿਰ ਇੱਕੇ ਲਾਈਨ ਤੇ ਦੱਸ ਦੇ ਵੀ ਇੰਨੇ ਦੇ ਦੇ ਦੇ।
20 ਦੇ ਦੇ।
ਨਾ, 20 ਬੂ ਦੇ ਨਹੀਂ ਵਿਕਦੇ। ਉਰਾਂ ਕਰ ਹੱਥ। ਚੱਲ ਮੇਮ ਨੇ ਵੇਚਤੇ ਤੇਰਾ, ਉਰਾਂ ਖੁੱਲ ਕੇ ਕਰ ਆ 17,000 ਦੇ। ਚੁੱਪ ਕਰ ਜਾ, ਛੱਡ ਦੇ।
17 ਦੇ ਨਹੀਂ।
ਨਾ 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 ਨਾ, ਚੁੱਪ ਕਰ ਜਾ, ਚੁੱਪ ਕਰ ਜਾ।
ਨਾ।
17.5 ਦਿੰਨੇ, ਬਸ ਛੱਡ ਦੇ। ਫੜ ਓਏ, ਲੈ ਜਾ, ਭੱਜ ਜਾ। ਬੱਟ ਲੈ 26 ਲਾਤੀ 26।
ਜਵਾਨ ਆਈ ਮੁੜ। ਨੰਬਰਦਾਰ ਫੜੀ।
ਹਾਂ,
ਕਿੰਨੇ ਦਿਨ ਆਪਾਂ?
500 ਤਾਂ ਦੇਤਾ ਜੀ, 17 ਹੋਰ ਦੇ ਦੇ, 17.5 ਦੇ ਦੇ।
ਬਸ।
17.5।
ਹਾਂ ਜੀ।
ਇੱਕ ਆ ਗਿਆ ਫਿਰ ਤੇਰੇ ਪਾਸ।
ਹਜ਼ਾਰ ਹੋ ਗਏ।
1000 ਹੋ ਗਏ।
2
ਦੱਸ ਮਾਤਾ ਦੇ ਖਾਜੇ ਛੋਟੇ ਲੈ ਕੇ ਕੀ ਕਰੇਗਾ? ਇੱਕ ਨਿੱਕਾ ਜਿਹਾ ਲੈ ਲਈ। ਪਲੇ ਹੋਏ ਤਾਂ ਮਿਲ ਗਏ। ਪਰਚੀ ਕਰਾਓ ਜੀ।
7 8 9 10 11 12 13 14 15 16 17 ਸਾਢੇ
17.5 ਜੀ। ਖੁਸ਼ ਹੋ ਮਹਾਰਾਜ?
ਖੁਸ਼ ਹਾਂ।
ਹੁਣ ਲਿਖਿਆਈ 200 ਤੁਹਾਡਾ ਲੱਗੂ ਤੇ 200 ਬਾਬੇ ਦਾ ਤੇ 500 ਮੈਨੂੰ ਦੇ ਦਿਓ। ਬਸ ਭਾਜੋ।
ਕਿੰਨੇ ਪੈਸੇ ਮੰਗਦਾ? 9000।
ਹਾਂ, ਹੈ ਬੱਚਾ।
ਉਹ ਬਾਬੇ ਧੰਨੇ ਚਪਾ ਦੇ ਅੱਜ ਮੈਨੂੰ ਗੰਨੇ।
ਹਾਂ ਹਾਂ ਹਾਂ, ਬੋਲ। ਬੋਲ ਬੋਲ ਫਿਰ ਕੀ ਲੈਣਾ ਹੈ?
ਗੰਨਿਆਂ ਵਾਲਾ ਹੈ।
ਹਾਂ ਦੱਸ।
ਹਾਂ ਹਾਂ, ਕਹਿ ਰੁਪਈਆਂ ਦੇ ਹੈ
5.5 5.5।
ਸਾਈ ਘੱਟ ਮਿੱਤਰਾ, 5.5।
ਬ੍ਰਦਰ ਪਿੱਛੇ ਹੋ ਜਾ ਵੀਰੇ।
ਹਿਸਾਬ ਨਾਲ ਕਰਾਂਗੇ ਗੱਲ, ਜੇ ਦੇਊਗਾ ਨਹੀਂ ਦੇਊ ਅਗਲਾ ਆਪਦੀ ਮਰਜ਼ੀ ਹੈ। ਅਗਲੇ ਨੂੰ ਮੁੱਲ ਤਾਂ ਲਈ, ਅਗਲਾ ਕੋਈ ਮੁੱਲ ਕਰਾਉਂਦੇ ਫਿਰਦੇ ਨੇ।
ਲਾਓ ਲਾਓ। ਹਾਂ।
ਦਲਾਲੀ ਲਊਂਗਾ 200 ਰੁਪਈਆ ਪਿੱਛੋਂ ਕਿਤੇ ਕਹਦੇ ਮੈਂ ਤਾਂ ਦੰਦਾ ਨਹੀਂ ਹੁੰਦਾ।
ਦੱਸ ਨਹੀਂ।
4500 ਦੇ ਦਿਆਂ?
ਨਾ ਨਾ।
ਇਹ ਉਹਨਾਂ ਕਰ ਫਿਰ ਹੱਥ।
ਕਰ ਲਿਆ, ਅੱਛਾ ਕਰ ਲਿਆ।
ਪੂਰਾ 5 ਦਾ।
ਨਾ ਨਾ, ਪੂਰਾ ਨਹੀਂ।
ਕੀ ਗੱਲ, ਪੰਜ ਸਾਢੇ ਤਾਂ ਮੰਗਿਆ ਤੈਂ।
ਫਿਰ ਮੰਗੇ ਹਿਸਾਬ ਨਾਲ ਮੁੱਲ, ਮੁੱਲੇ ਹਿਸਾਬ ਨਾਲ ਮੰਗਿਆ, ਜੇ ਛੇ ਮੰਗਣਾ ਫਿਰ ਤੂੰ ਐਂ ਮੰਗੇ।
ਤੇਰੀ ਮਰਜ਼ੀ ਹੈ, ਪਰ ਮੂੰਹ ਮੰਗੀ ਮੌਤ ਤਾਂ ਮਿਲਦੀ ਨਹੀਂ।
ਨਾ ਠੀਕ ਹੈ।
100 ਹੋਰ ਦੇ ਦੇਣਾ।
ਉਹ ਚੱਲ ਤੂੰ 300 ਦੇ ਹੋ
ਜਾਂ 5200 ਦਾ ਹੋ ਗਿਆ।
ਜਾਂ 300 ਚੱਲ।
ਚੱਕ, ਹਾਂ ਚੱਕ ਓਏ ਆੜੀ ਮੇਮਣਾ ਵੀ ਤਕੜਾ ਮਿਲ ਗਿਆ ਆਪਾਂ ਨੂੰ।
ਜਾ ਉਹ ਠੀਕ ਹੈ। ਜਾ ਭਾਈ।
ਐਦੂ ਘੱਟ ਆਉਂਦਾ ਵੀ ਨਹੀਂ ਬਾਈ ਮੰਡੀ 'ਚ, ਹੁਣ ਲੈ ਜਾਣਗੇ ਗੁੱਚ ਕੇ ਨੂੰ। ਤੂੰ ਕਿਹੜਾ ਮੇਮਣਾ ਛੱਡ ਗਏ ਲੈ ਕਿਹੜਾ ਤਾੜੀਆਂ ਮਾਰਨ ਵਾਲੇ ਆਸ਼ਕ ਤਿਆਰ ਨੇ।
ਕਾਗੜਾ ਉਹ ਵੀ ਵੇਚਦੇ ਆ ਵੱਡਾ। ਆ ਵੱਡਾ ਬੋਕ ਵੀ ਵੇਚਦੇ ਆ।
ਹੁਣੇ ਤਾਂ ਸੰਨ ਮਾੜਾ ਮੋਟਾ ਤਕਲਾ ਤੋੜਨੀ ਸੀ। ਅਗਲਾ ਕਰਾਂਗੇ ਪਤਾ ਨਹੀਂ ਰਾਜੂ ਔਰ ਬਾਬਾ ਰਲੇ ਹੋਏ ਨੇ।
ਵਾਲੇ ਤਾਂ ਕਰਨੂੰ ਇਹ ਤਾਂ ਜਮਾਨਾ
ਹਾਂ, ਸਾਨੂੰ ਮੈਂ ਤਾਂ ਜਾਣਦਾ ਵੀ ਨਹੀਂ ਵਿਚਾਰੇ ਨੂੰ।
ਜਾਣਦਾ ਮੈਂ ਨਾ ਉਹਨਾਂ ਨੂੰ।
ਤੂੰ ਤਾਂ ਵੀ ਮੈਂ ਸੋ ਰਿਹਾ।
ਕਿੰਨੇ ਹੋ ਗਏ
52।
ਓਏ ਬਾਬਾ?
ਗਿਣ ਲਿਆ।
ਖਰਜਾ ਬਾਬਾ। 1
ਉਹ ਗਿਣ ਲਿਆ ਮੈਂ ਕਿਹਾ।
2 3 4 5, ਇਹ 200 ਮੇਰਾ। ਖੁਸ਼ ਹੈ? ਹਾਂ, ਆ ਮੇਮਣਾ ਪਾ ਝੋਲੀ ਚ ਰੱਸਾ ਮੁੰਡੇ ਦੇ ਲਿਖਾਈ ਕਰਾ ਕੇ 100 ਤੇਰਾ ਲੱਗੂ, 100 ਦਾ ਲੱਗੂ।
ਲਿਖਾਈ ਠੇਕਾ ਤੁਹਾਡੇ ਲੱਗੂਗਾ ਹੁਣ।
ਕਿਉਂ ਲੱਗੂ? ਉੱਥੇ ਪਰਚੀ ਪੁੱਛ ਕੇ ਨੂੰ ਸਾਰੀ ਮੰਡੀ ਨੂੰ ਪੁੱਛਾ।
ਇਹ ਗੱਲ ਨਹੀਂ ਯਾਰ। ਇਹ 300 ਕਿਹਾ ਦੀ ਮੈਂ ਤੈਨੂੰ।
ਐ ਨਹੀਂ ਅਗਲਾ ਦੰਦਾ, ਮੈਂ ਤਾਂ ਬਕਿਆਉਣਾ ਹੈ। ਐ ਕਿੱਥੇ ਕਿੱਥੇ ਤੈਨੂੰ ਪੂਰ ਚਾੜੂ ਮੈਂ। ਹੁਣ ਤਾਂ ਪੌੜੀ ਚੱਕ ਕੇ ਉਹੀ ਚੱਕ ਕੇ ਪਰਾਂ ਅੰਦਰ ਵੜ ਕੇ ਅਗਲੇ ਨੂੰ ਕਹਿੰਦੇ ਨੇ ਪਰਾਂ ਭੱਜ ਜਾ।
ਤੂੰ ਜਾਣ ਦੇ ਜਾ।
ਆ ਬੋਕ ਵੀ ਦਿਖਾ ਰਿਹਾ ਤਾਂ
ਹਾਂ
ਚਲੋ ਆ ਵੀ।
ਆ ਰਾਜੂ।
ਚਲੋ।
ਲੈ ਦੇਖੋ ਬਾਈ, 20,000 ਦੀਆਂ ਦੋ ਪੱਠਾਂ ਨੇ, ਬੜੀ ਸੋਹਣੀਆਂ ਪੱਠਾਂ ਨੇ ਬਾਈ ਯਾਰ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਬਹੁਤ ਸੋਹਣੀਆਂ ਪੱਠਾਂ ਨੇ ਯਾਰ, ਵਾਹ ਬਾਈ ਵਾਹ। ਆਹ ਬਾਈ ਦੀਆਂ ਪੱਠਾਂ ਨੇ, ਬਹੁਤ ਸੋਹਣੀਆਂ ਯਾਰ, ਦੋਨੇ ਰੰਗ ਰੂਪ ਸੋਹਣਾ ਸੁਨੱਖਾ, ਬੀਟਲ ਨਸਲ ਦੀਆਂ ਪੱਠਾਂ ਨੇ ਯਾਰ। 20,000 ਕੋਈ ਜਾਇਜ਼ ਨਹੀਂ ਮੰਗੇ ਨੇ ਬਾਈ ਨੇ, ਪੂਰਾ ਘੈਂਟ ਰੇਟ ਮੰਗਿਆ।
ਕੀ ਲਾਉਂਦਾ ਬਾਈ? ਇਹ ਬੰਦੇ ਆਪਣੇ, ਇਹ ਬੰਦੇ ਭਗਤੀ ਦੇ ਬੰਦੇ ਨੇ, ਇਹ ਪਿੰਡਾਂ ਦੇ ਬੰਦੇ ਨੇ, ਇੱਥੇ ਤੇ ਸੌਦਾ ਬਣ ਜੂਗਾ।
ਆ ਬੱਕਰੇ ਦਾ ਦੱਸ ਤੂੰ, ਰਹਿਣ ਦੇ ਬੱਕਰੀ ਲੈਣੀ।
ਬੱਕਰੀ ਵਿੱਚ ਪਾ ਹੁਣ।
ਇਹਦੇ ਬੱਚਾ ਹੈ ਨਹੀਂ ਮਗਰ ਬੱਕਰੀ ਦੇ?
ਜੋੜੀ ਦੀ ਜੋੜੀ ਪਾ। ਆ ਬੱਕਰੇ ਦਾ ਹੀ ਦੱਸ ਚਾਚੇ।
ਨਹੀਂ, ਵਿੱਚ ਹੀ ਬਾਲਾ ਬੱਕਰਾ ਯਾਰ।
ਉਹ ਬੱਕਰੀ ਦਾ ਦੱਸ ਤੂੰ।
ਕਿਹੜੇ ਬੱਕਰੇ ਦਾ? ਨਹੀਂ।
ਬੱਕਰੀ ਲੈਣੀ ਤੂੰ, ਬੱਕਰੇ ਦਾ ਦੱਸ।
ਉਹ ਬੱਕਰੇ
ਜੋੜੀ ਵੀ ਪਾ।
ਬਾਈ ਜੀ ਹੋ ਜੀ ਪਿੱਛੇ ਗੈਲ ਹੋ ਜੀ।
ਬੱਕਰੀ ਦਾ ਦੱਸ ਤੂੰ ਬੱਕਰੀ ਦਾ ਦੱਸ, ਬੱਕਰੇ ਦਾ।
16 ਦੇ ਦੇ।
ਤੇਰਾ ਦਾ ਹੁਣ ਏਡਾ ਵੱਡਾ ਲੈ ਜਾ ਤੇ ਆਹ ਵੀ
ਤੂੰ
ਚੱਲ ਕੋਈ ਨਹੀਂ, ਚੱਲ
ਦੇਖ।
ਕੋਈ ਗੱਲ ਨਹੀਂ, ਉਹਦਾ ਜੇ ਮੈਂ ਉਹਦਾ ਇੱਕ ਉਹਦਾ ਇਹ ਮੇਰੀ ਗੱਲ ਸੁਣ, ਗੁੱਸੇ ਹੁੰਦਾ ਸੀ, ਮੇਰਾ ਰਿਸ਼ਤੇਦਾਰ ਆ, ਇਹਨੂੰ ਮੈਂ ਗੁੱਸੇ ਨਾ ਹੋ।
ਕੋਈ ਨਹੀਂ, ਕੋਈ ਨੀ, ਹੋ ਗਿਆ ਹੋ ਗਿਆ ਯਾਰ।
ਉਹਨਾਂ ਗੁੱਸੇ ਨਹੀਂ ਤੂੰ ਨਾ ਕਰ।
ਗੁੱਸੇ ਨਾ ਹੋਈ ਬਾਈ, ਨਾ ਖੁਸ਼ ਹੋ ਕੇ
ਨਹੀਂ ਨਹੀਂ, ਗੁੱਸੇ ਹੁੰਦਾ ਸੀ, ਇਹਨੂੰ ਗੁੱਸੇ ਨਹੀਂ ਹੋਣ ਦਿੱਤਾ,
ਯਾਰ ਸੌਦੇ
ਨਹੀਂ।
ਸਮਝ ਗਿਆ?
ਵਿੱਚ ਮੈਂ ਪਹਿਲਾਂ ਕਿਹਾ ਬਈ ਦੇਖ ਸ਼ਗੀਰੀ ਹੁੰਦੀ ਅੱਡ ਜਿਹੇ ਤੇਰਾ ਮਾਰੋਂ ਵੀ ਕੀ ਵਿਕਣਾ ਯਾਰ।
ਹਾਂ।
ਹੁਣ ਮੰਡੀ ਦੇ
ਸੱਤ ਦਾ ਪਾ ਲਵਾਂ?
ਨਾ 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 ਨਾ, ਦੇਖ ਲੈ, ਮੈਂ ਕਹਿੰਦਾ ਹੋਵੇ ਭਾਵੇਂ 14
ਹਿਸਾਬ ਦੇਖ ਲੈ ਤੂੰ, 14 ਕਿਲੋ ਹੀ ਬੱਕਰਾ ਹੈਗਾ।
ਤੂੰ ਵੀ ਸ਼ਰਮ ਨਹੀਂ ਮੰਨੀ, ਮਾੜੀ ਮੋਟੀ ਮੁੱਲ ਲਾਉਣਾ ਪੈਣੀ ਯਾਰ।
ਕਿਲੋ, ਭੈਣ ਦਾ ਲੋਹੇ ਵਰਗਾ ਬੱਕਰਾ।
ਗਾਹ ਦੇਖ ਤਾਂ ਲੈ, ਵੀ ਏਡਾ ਹੀ ਲੱਗੂਗਾ।
ਹਾਂ
ਤੁਸੀਂ ਕੋਈ ਸ਼ਰਮ ਮੰਨਦੇ ਹੁੰਦੇ ਮਾੜੀ ਮੋਟੀ ਸ਼ਰਮ, ਮਾੜੀ ਮੋਟੀ ਸ਼ਰਮ ਦਾ ਮੰਨ ਲਿਆ ਕਰੋ ਭੈਣ ਚੋਦ, ਮਾੜੀ ਮੋਟੀ।
ਉਹ ਗਾਹ ਦੇਖ ਤਾਂ ਲੈ ਵਿੱਚੋਂ।
ਹਾਂ, ਜਮਾ ਨੂਣ ਦੇ ਨਾ ਸੱਪ।
ਹਾਂ,
ਇਹਦਾ ਮੈਂ ਗੁੱਸੇ ਹੋ ਗਿਆ ਜੀ, ਇਹ ਮੈਂ ਗੁੱਸੇ ਨਹੀਂ ਹੋਊਗਾ ਹੁਣ ਉਹਦਾ, ਜੇ ਮੈਂ ਦੇ ਮਰਜ਼ੀ ਦੇ ਦੇ ਮੈਂ।
ਮਾੜੀ ਮੋਟੀ ਸ਼ਰਮ ਦਾ ਮੰਨ ਲਿਆ ਕਰੋ, ਮਾੜੀ ਮੋਟੀ ਸ਼ਰਮ ਦਾ ਤੁਹਾਡੀ ਕਿੱਧਰ ਗਈ?
ਉਹਦਾ ਤਾਂ ਇੱਕ ਨਗ ਲੈ ਲੈ, ਤੇਰਾ ਮਾਨ ਕਰਿਆ ਤੇ ਯਾਰ, ਹੁਣ ਤੂੰ ਤਾਂ ਜਮਾ
ਹਾਂ ਹਾਂ ਹਾਂ
ਹਾਂ, ਸ਼ਰਮ ਤੁਹਾਡੀ ਕਿੱਧਰ ਗਈ ਤੁਹਾਡੀ ਯਾਰ?
ਹੀ। ਇਹਨਾਂ ਕੋਲ ਹੋ ਜੂ 15 ਦਾ ਉਰੀ।
ਹਾਂ,
ਹਾਂ।
ਚੱਲ ਕੋਈ ਨਾ, ਵੇਚ ਲੈ ਲਿਖਾ।
ਨਹੀਂ, ਖੜ ਜਾ ਤੂੰ,
ਕੋਈ ਗੱਲ ਨਹੀਂ।
ਖੜਤਾ ਜਾ ਫਿਰ,
ਖੜ
ਸੌਦਾ ਹੁਣ ਖਰਾਬ ਨਾ ਕਰ।
ਕੋਈ ਨਹੀਂ, ਹੁਣ ਸੌਦਾ ਤਾਂ ਕਰਾਂ।
ਜਾ, ਖੜ ਜਾ।
ਖੜ ਜਾ, ਦੇਖਦਾ ਸੀ। ਪਰਲੇ ਪਾਸੇ ਹੋ ਕੇ ਖੜ ਤੂੰ। ਮੜਾ ਲਾਇਆ ਕਰੋ ਮਾਲ।
ਲੱਥੇ ਲਾਵਾਂ ਤਾਂ ਦੱਸ ਮੈਨੂੰ,
ਹਾਂ, ਜਿਹੇ ਕੁਛ ਹੋ
ਕਿਹੜਾ ਪੁਰਾਣੀ ਬੱਕਰਾ ਦਿਖਾਈ
ਉਂਗਲ ਕਢੋ ਕੇ ਦੇਖਾ।
ਦੇਖੋ ਬਾਈ ਜੀ, ਲਓ ਜੀ ਆਹ ਬੱਕਰਾ ਬਾਈ।
ਦੇਖ ਬਈ।
ਬਾਬੇ ਕਿੰਨਾ ਮੰਗਿਆ ਤੈਨੇ ਬਾਬਾ?
ਹਾਂ ਬਈ, 16 ਬਾਈ, 16।
ਕਿੰਨਾ ਮੰਗਿਆ ਤੂੰ? 16 ਮੰਗਿਆ।
ਬਾਬਾ, ਉਹਨੂੰ ਬਾਹਰੇ ਕੱਢੀ ਬੱਕਰੇ ਨੂੰ। ਕੱਲਾ ਕੱਢ ਨਿਰਾਲਾ ਆਪਾਂ। ਦੇਖੋ ਬਈ ਆਹ ਬੱਕਰਾ
ਲਓ ਜੀ ਬਾਈ ਆਹ ਬੱਕਰਾ ਹੈਗਾ।
ਖੱਸੀ ਬੱਕਰਾ
ਰੁਪਏ ਲਾਤਾ ਇਹ ਤੇ।
ਕਹਿ ਦਿੰਦਾ ਬਾਈ ਜੀ
ਪੱਟ ਕੇ ਦੇਖ ਲੈ ਬਾਈ।
ਪੱਟੀ ਬਈ ਦੰਦ ਤੂੰ ਆਪ ਹੀ ਪੱਟ ਦੇ।
ਪੱਟਣੇ ਨਹੀਂ ਆਉਂਦੇ ਬਾਈ।
ਉਹਦਾ ਹੁਣ ਖੋਲਿਆ ਵਾ।
ਪੱਟ ਕੇ ਦਿਖਾ ਬਾਬਾ ਦੰਦ ਦੇ।
ਉਹਦਾ ਬਾਹਰੇ ਕੱਢਿਆਗਾ।
ਕਿਹੜਾ ਦਿਮਾਗ ਆ ਕੋਈ
ਦੋ ਤਾਂ ਹੋਊਗਾ।
ਆ ਬੱਦੂ
ਚੌਗਾ। ਚਾਰ ਚਾਰ ਹੋਇਆ ਖੜਾ।
ਚੌਗਾ ਲੈ ਮਾਦਰਾ ਬੱਕਰਾ।
ਉਰੇ ਆ।
ਲੈ ਬਾਈ ਗਰਮੀ ਵੀ ਉੱਤੋਂ ਕਹਿਰਪੁਰ ਆਉਂਦੀ ਹੈ ਤੇ ਰੇਟ ਵੀ ਕਹਿਰ ਨਾਲ ਹੀ ਲਾਇਆ ਬਾਈ ਨੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਨਹੀਂ ਚੰਗੀ ਲੱਗੀ ਤਾਂ ਦੇਖੀ ਚੱਲਿਓ।